ਇਹ ਲੱਖੇ ਕਰਕੇ ਹੀ ਹੋਇਆ।
ਇੱਕ ਮਿੰਟ ਮੇਰੀ ਗੱਲ ਸੁਣ ਲਓ, ਕੱਲੇ ਲੱਖੇ ਕਰਕੇ ਨਹੀਂ ਹੋਇਆ, ਕੱਲਾ
ਹੋਇਆ ਹੋਇਆ
ਨਹੀਂ ਨਹੀਂ ਨਹੀਂ, ਇਹ ਲੱਖਾ ਹੀ ਕੱਲਾ ਹਿੱਲਿਆ, ਕੋਈ ਪੰਜਾਬ 'ਚ ਹਿੱਲਿਆ ਹੀ ਨਹੀਂ ਅੱਜ ਤੱਕ।
ਲੱਖਾ ਅਹਿਮ ਨਹੀਂ ਹੈਗਾ। ਜੇ ਜੇ ਦੇਖੋ ਮੇਰੀ ਗੱਲ ਸੁਣੋ, ਮੇਰਾ ਵੀ ਯਾਰ ਮੈਨੂੰ ਗੱਲ ਪੂਰੀ ਕਰ ਲੈਣ ਦਿਓ।
ਕੋਈ ਨਹੀਂ
ਜੇ ਤੁਸੀਂ ਸਾਰੇ ਮੇਰੇ ਭਰਾ ਹੋ, ਨੌਜਵਾਨ ਹੋ, ਜਗਰਾਉਂ ਸ਼ਹਿਰ ਦੇ ਆਲੇ ਦੁਆਲੇ ਦੇ ਇਕੱਠੇ ਹੋਏ ਨੌਜਵਾਨ ਹੋ, ਤੁਸੀਂ ਬਾਹਾਂ ਬਣੋਗੇ, ਤੁਸੀਂ ਨਾਲ ਖੜੋਗੇ, ਲਹਿਰਾਂ ਨੇ ਜਿਹੜੀਆਂ ਲੋਕ ਲਹਿਰਾਂ ਨੇ ਜ਼ੁਲਮ ਦੇ ਖਿਲਾਫ ਉਹ ਫੇਰ ਬਣਦੀਆਂ ਨੇ, ਸਾਰਾ ਏਕਾ ਕਰਕੇ ਹੀ ਚੱਲਾਂਗੇ। ਦੂਜੀ ਗੱਲ ਮੈਂ ਇੱਕ ਤੁਹਾਨੂੰ ਹੋਰ ਕਹਿ ਕੇ ਜਾਊਂਗਾ ਕਿ ਜਦੋਂ ਕਿਤੇ ਕੋਈ ਵੀ ਧੱਕਾ ਹੁੰਦਾ, ਜ਼ੁਲਮ ਹੁੰਦਾ ਕਿਸੇ ਵੀ ਪ੍ਰਕਾਰ ਦਾ, ਕਿਸੇ ਗਰੀਬ ਦੇ ਖਿਲਾਫ, ਕਿਸੇ ਸਕੂਲ 'ਚ, ਕਿਸੇ ਹਸਪਤਾਲ ਜਾਂ ਕਿਤੇ ਵੀ ਸਮਾਜ ਦੇ ਵਿੱਚ ਹੁੰਦਾ, ਉਹਦੇ ਖਿਲਾਫ ਆਵਾਜ਼ ਬੁਲੰਦ ਕਰਿਆ ਕਰੋ। ਇਹੀ ਅਸਲ ਇਨਸਾਨ ਦਾ ਜਿਉਣਾ। ਯਾਰ ਧੱਕੇ ਕਿਉਂ ਮਾਰਦੇ ਹੋ?
ਬਾਈ ਜੀ ਪਲੀਜ਼
ਖੜ ਜਾਓ ਅੰਦਰ, ਖੜ ਜਾਓ, ਖੜ ਜਾਓ, ਕੱਢ ਦਿਓ ਯਾਰ, ਕੱਢ ਦਿਓ, ਕੱਢ ਦਿਓ।
ਗੱਡੀ ਮਾਰ ਤੁਸੀਂ, ਮੈਂ ਖੜਾ।
ਇੱਕ ਸਟੈਪ ਥੱਲੇ ਉਤਰੋ ਮੈਡਮ।
ਸੋ ਪਹਿਲੀ ਗੱਲ ਇਲਾਜ ਦੀ ਸੀਗੀ। ਦੇਖੋ ਯਾਰ, ਹੈਲੋ, ਆਪ ਮੈਨੂੰ ਗੱਲ ਪੂਰੀ ਕਰ ਲੈਣ ਦਿਓ।
ਵੀਰੇ ਇੱਕ ਮਿੰਟ ਸੁਣ ਲਓ ਯਾਰ।
ਇਲਾਜ ਦੀ ਗੱਲ ਸੀਗੀ, ਇਲਾਜ ਡਾਕਟਰ ਬਲਦੀਪ ਜਿਹੜੇ ਲੁਧਿਆਣੇ ਕਰ ਰਹੇ ਨੇ, ਇਲਾਜ ਬੱਚੀ ਦਾ ਹੋ ਜਾਣਾ। ਉਹ ਆਪਣੇ ਐਮਐਲਏ ਖੜੇ ਨੇ ਮੈਡਮ ਸਰਬਜੀਤ ਕੌਰ ਤੇ ਇੱਕ ਜੋਗਿੰਦਰ ਸਿੰਘ ਅਜੀਤ ਤੋਂ ਨੇ ਬਾਈ ਪੱਤਰ, ਇੱਕ ਤਹਿਸੀਲਦਾਰ ਸਾਹਿਬ ਹੈ। ਇਹ ਤਿੰਨ ਮੈਂਬਰਾਂ ਦੀ ਇੱਕ ਕਮੇਟੀ ਬਣ ਗਈ ਹੈ ਜਿਹੜੀ ਇਲਾਜ ਬੱਚੀ ਦਾ ਹੋ ਜਾਣਾ, ਉਹ ਕੋਈ ਦਿੱਕਤ ਖਤਮ ਹੋ ਗਈ ਹੈ। ਦੂਜੀ ਗੱਲ ਦੂਜੀ ਗੱਲ ਜਿਹੜੀ ਹੈਗੀ ਆ, ਲਿਖਤੀ ਰਾਜੀਨਾਮਾ ਹੋ ਗਿਆ ਇਹਨਾਂ ਡਾਕਟਰਾਂ ਵੱਲੋਂ ਵੀ ਤੇ ਜਿਹੜੇ ਐਨਜੀਓ ਜਿਹੜੇ ਚਲਾਉਂਦੇ ਨੇ ਮੁੰਡੇ ਸੇਵਾ ਸੁਸਾਇਟੀ ਵਾਲੇ, ਇਹਨਾਂ ਵੱਲੋਂ ਦੋਨਾਂ ਧਿਰਾਂ ਵੱਲੋਂ ਇੱਕ ਦਰਖਾਸਤ ਸੀਗੀ ਇੱਕ ਦੂਜੇ ਦੇ ਖਿਲਾਫ, ਉਹ ਜਿਹੜੀ ਵਾਪਸ ਲੈ ਲਈ ਜਾਣੀ ਹੈ। ਨਹੀਂ ਕੋਈ ਨਹੀਂ, ਨਿਬੜ ਗਿਆ,
ਹੋ ਗਈ ਜੀ, ਹੋ ਗਈ ਬਾਈ।
ਉਹ ਵੀਰ, ਜੇ ਮਤਲਬ ਤੁਸੀਂ ਅੰਦਰ ਫੈਸਲਾ ਨਾ ਕਰਦੇ, ਬੱਚੀ ਦਾ ਇਲਾਜ ਹੋਣਾ ਨਹੀਂ ਸੀਗਾ, ਬੱਚੀ ਦਾ ਇਲਾਜ ਹੋਣਾ ਨਹੀਂ ਸੀਗਾ।
ਨਿਬੜ ਗਿਆ।
ਮਤਲਬ ਨਹੀਂ ਨਹੀਂ ਨਹੀਂ, ਗਲਤ ਗੱਲ ਕਰਿਆ ਜੀ, ਗਲਤ ਫੈਸਲਾ ਕਰਿਆ ਆਇਆ ਵਾ, ਗਲਤ
ਨਹੀਂ ਨਹੀਂ, ਸੁਣ ਲਓ, ਸੁਣ ਲਓ ਯਾਰ, ਮੇਰੀ ਮੇਰੀ
ਉਹ ਨਹੀਂ
ਇੱਕ
ਗੱਲ ਆ।
ਨਹੀਂ,
ਨਾ ਨਾ, ਹਾਂ ਵੱਡੇ ਵੀਰ, ਨਹੀਂ, ਜਿਹੜੀ ਗੱਲ ਤੇ ਆਪਾਂ ਚੱਕਿਆ ਸੀਗਾ, ਠੀਕ ਹੈ ਨਾ, ਸੀਲ ਮੁੱਦ ਅਸੀਲ ਹੋਣਾ ਬੰਦ ਹੋਣਾ ਚਾਹੀਦਾ।
ਮਿੰਟ ਖੜ ਜਾ ਫਿਰ, ਇੱਕ ਮਿੰਟ ਤੂੰ ਦੱਸ ਦੇ ਕੀ ਫੈਸਲਾ ਕੀ ਕੀ ਸੀਲ ਕਿਵੇਂ ਹੋਊ
ਹਾਂ ਪਾ
ਸਾਰੇ ਜਿਹੜੇ ਖ- ਦਰਖਾਸਤ ਲਿਖਾਉਣਗੇ ਤੜਕੇ ਥਾਣੇ ਤੇ।
ਤੂੰ ਦੱਸ ਨਾ ਯਾਰ।
ਮੇਰੀ ਗੱਲ ਸੁਣ ਤੂੰ ਪਲੀਜ਼।
ਦੇਖੋ ਇਹ ਮਸਲੇ ਜਿਹੜੇ ਮੈਟਰ ਨੇ ਵੱਡੇ ਨੇ, ਹਸਪਤਾਲ ਸੀਲ ਹੋਣਾ ਕਿਹਨੇ ਕਰਨਾ? ਸਰਕਾਰ ਨੇ ਕਰਨਾ। ਸਰਕਾਰ ਸੁਣਦੀ ਆ ਆਪਣੀ? ਅੱਜ ਮਸਲਾ ਡਾਕਟਰਾਂ ਨੇ, ਗੱਲ ਸੁਣੋ ਯਾਰ, ਅੱਜ ਮਸਲਾ ਨਿਬੜ ਗਿਆ, ਇਲਾਜ ਮੰਨ ਕੇ ਮਾਫੀ ਮੰਗ ਲਈ, ਹੋਰ ਕੀ ਆ
ਇੱਕ ਮਿੰਟ, ਇੱਕ ਮਿੰਟ ਸੁਣ ਲੈ। ਹੋਰ ਕੀ ਚਾਹੀਦਾ ਤੁਹਾਨੂੰ?
ਦੱਸੋ ਯਾਰ।
ਦੱਸੋ ਦੱਸੋ ਕੀ ਚਾਹੀਦਾ?
ਹਾਂ,
ਗੱਲ ਉਹ ਨਾ ਕਰੋ ਵੀ ਆਪਣੀ ਗੱਲ ਭਟਕੇ।
ਜਿਹੜੀ ਗੱਲ ਦੇਖੋ ਆਪਾਂ ਸੀਲ ਦੀ ਗੱਲ ਕਰਦੇ ਆਂ, ਅਸੀਂ ਬਠਿੰਡੇ ਡਰੱਗ ਇੰਸਪੈਕਟਰ ਨੂੰ ਸ਼ਰੇਆਮ ਜਾਲੀ ਦਵਾਈਆਂ ਫੜਾਤੀਆਂ, ਉਹ ਨਹੀਂ ਮੈਡੀਕਲ ਸੀਲ ਹੋਇਆ।
ਵੱਡੇ ਵੀਰ, ਤੂੰ ਯਾਰ ਇਹ ਪਹਿਲਾਂ ਦੇਖਣਾ ਸੀ ਯਾਰ।
ਜਿਹੜੀ ਗੱਲ ਹੋ ਹੀ ਨਹੀਂ ਸਕਦੀ। ਤੇ ਤੂੰ ਮੇਰੀ ਗੱਲ ਸੁਣ ਭਰਾ, ਤੂੰ ਕਹਿੰਦਾ ਨਾ ਮਸਲਾ, ਤੂੰ ਆ ਫੜ ਮੂਹਰੇ ਲੱਗ, ਮੈਂ ਤੇਰੇ ਨਾਲ ਖੜਾ।
ਚੁੱਪ ਚੁੱਪ ਚੁੱਪ, ਨਹੀਂ ਹੋ ਸਕਦਾ। ਜਿਹੜੀ ਚੀਜ਼ ਨਹੀਂ ਹੋਣੀ ਉਹ ਨਹੀਂ ਹੋਣੀ ਯਾਰ।
ਵੀਰੇ ਵੀਰੇ ਸੁੱਖੇ ਵੀਰੇ, ਸਾਰਿਆਂ ਪਹਿਲਾਂ ਆਪਾਂ ਇਹੀ ਸੋਚਿਆ ਸੀਗਾ, ਸਾਰੇ ਖੜੇ ਆ ਵੀ ਆਪਾਂ ਇਹੀ ਮੁੱਦਾ ਸੋਚ ਕੇ ਆਏ
ਹਾਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸੁਣ ਲਓ ਬਾਈ ਦੀ, ਸੁਣ ਲਓ, ਸੁਣ ਲਓ ਬਾਈ ਦੀ,
ਨਹੀਂ ਮੇਰੀ ਗੱਲ ਸੁਣੋ, ਸੀਲ ਵਾਲਾ ਮਸਲਾ ਵੀਰੇ, ਤੁਸੀਂ ਮੈਨੂੰ ਮਾਈਕ ਤੇ ਆ ਕੇ ਬੋਲੋ। ਸੀਲ ਆਪਾਂ ਯਕਦਮ ਸੀਲ ਕਰਾ ਲਾਂਗੇ ਹਸਪਤਾਲ।
ਕੌਣ ਜ਼ਿੰਮੇਵਾਰੀ ਲਊ?
ਅੱਛਾ ਸੁਣ ਲਓ, ਸੁਣ ਲਓ ਗੱਲ।
ਹਾਂ ਸੁਣ ਲਓ, ਸੁਣ ਲਓ, ਹੁਣ ਸੁਣ ਲਓ।
ਫੇਰ ਲੱਖਾ ਕਿਤੇ ਗਿਆ, ਇਹ ਲੱਖੇ ਨੂੰ ਬੁਲਾਵਾਂਗੇ।
ਤੇਰਾ ਸਵਾਲ ਤੇਰਾ ਸਵਾਲ ਇਹ ਹੈਗਾ ਕਿ ਜੇ ਦੁਬਾਰੇ ਹਸਪਤਾਲ ਵਾਲੇ ਗੱਲਾਂ ਕਰਦੇ ਆ, ਤਾਂ ਜੇ ਸੋਡੀ ਅਵੇਅਰਨੈਸ ਆ, ਤੁਸੀਂ ਜਾਗੇ ਹੋਵੋਗੇ ਤੇ ਕਦੇ ਨਹੀਂ ਕਰਦੇ, ਤੁਸੀਂ ਸੌਂ ਕੇ ਘਰਾਂ 'ਚ ਬੈਠੇ ਰਹਿਣਾ, ਕਿਸੇ ਦੀ ਮਦਦ ਲਈ ਤਾਂ ਹੋਊਗਾ।
ਹਾਂ ਹੂੰ ਫੇਰ ਹੋਊਗਾ।
ਹੋਊਗਾ।
ਤੁਸੀਂ ਕੀ ਕਰ ਲਿਆ ਸਾਡਾ? ਇਹਨਾਂ ਨੇ ਇਹਨਾਂ ਨੇ ਫੇਰ ਕਹਿਣਾ
ਮੈਂ ਤੁਹਾਡੇ ਲਈ ਯਾਰ ਬੰਦੇ ਮਾਫੀ ਮੰਗ ਕੇ ਉਹਨਾਂ ਨੇ,
ਓ ਯਾਰ
ਲੱਖੇ ਵੀਰ ਗੱਲ ਸਹਿਮਤ ਆ, ਲੱਖੇ ਵੀਰ ਸਹਿਮਤ ਆ।
ਗੱਲ ਸੁਣੋ,
ਤੁਸੀਂ ਦੇਖੋ, ਤੁਸੀਂ ਚਲੇ ਗਏ ਨਾ, ਤੁਸੀਂ ਇੱਥੇ ਚਲੇ ਗਏ।
ਓਏ ਲੱਖਾ ਅਫਸਰ ਥੋੜਾ ਯਾਰ, ਲੱਖਾ ਦਾ ਆਹੀ ਕਰਾ ਸਕਦਾ, ਇਹ ਕੋਈ
ਇਹਨਾਂ ਨੇ
ਅਸੀਂ ਸਾਡਾ ਮੇਰੀ ਗੱਲ ਸੁਣੋ,
ਅਫਸਰ ਥੋੜਾ।
ਤੈਨੂੰ ਅਫਸਰ ਨਹੀਂ, ਤੈਨੂੰ ਅਫਸਰ ਸਮਝ ਕੇ ਨਹੀਂ, ਭਰਾ ਸਮਝ ਕੇ ਤੇਰੇ ਨਾਲ ਆਏ ਆ।
ਸਾਡਾ ਤੁਹਾਡੇ ਕੋਲੇ ਆਉਣ ਦਾ ਮਕਸਦ ਅਸੀਂ ਤੁਹਾਡੇ ਏਰੀਏ 'ਚ ਨਹੀਂ ਹੈ।
ਅਫਸਰ ਸਮਝ ਕੇ ਨਹੀਂ, ਭਰਾ ਸਮਝ ਕੇ ਤੇਰੇ ਨਾਲ ਖੜੇ ਆ ਸਾਰੇ।
ਉਹ ਠੀਕ ਆ ਫਿਰ।
ਉਹ ਯਾਰ ਹੋਰ ਹੀ ਗੱਲਾਂ ਬੇ, ਜਿਹੜੀ ਗੱਲ ਦਾ ਕੋਈ ਸਵਾਦ ਹੀ ਨਾ ਗੱਲਾਂ ਕਰੀ ਜਾਂਦਾ ਯਾਰ। ਦੱਸ ਲੈ, ਹਸਪਤਾਲ ਆਪਾਂ ਸੀਲ ਕਰਾ ਦਾਂਗੇ,
ਦੇਖੋ ਇੱਕ ਮਿੰਟ,
ਹੋ ਜਾਊਗਾ ਯਕਦਮ ਸੀਲ ਯਾਰ?
ਉਹ ਇੱਕ ਮਿੰਟ ਯਾਰ,
ਹਸਪਤਾਲ ਕਿਵੇਂ ਸੀਲ ਹੋ ਜੂ? ਜਿਹੜਾ ਮਸਲਾ ਉੱਠਿਆ ਸੀ ਯਾਰ ਸੁਣ ਲਓ, ਜਿਹੜਾ ਮਸਲਾ ਉੱਠਿਆ ਸੀ ਡਾਕਟਰਾਂ ਨੇ ਮਾਫੀ ਮੰਗ ਲਈ ਵੀ ਅਸੀਂ ਮਿਸਬਿਹੇਵ ਕੀਤਾ। ਨੰਬਰ ਦੋ ਤੇ ਆਪਾਂ ਮਸਲਾ ਉੱਠਿਆ ਸੀਗਾ, ਉਹਨਾਂ ਨੇ ਇਲਾਜ ਮੰਨ ਲਿਆ, ਡਾਕਟਰ ਬਲਜੀਤ ਸਾਡੀ ਗੱਲ, ਉਹ ਤੇਰੇ ਨਾਲ ਵੀ ਟੀਮ ਬਣ ਗਈ। ਹੋਰ ਕੀ ਗਾਹਾਂ ਨੂੰ ਜੇ ਤੁਸੀਂ ਜਾਗੋਗੇ, ਗੱਲ ਸੁਣ ਲਓ, ਜੇ ਤੁਸੀਂ ਜਾਗੇ ਰਹੋਗੇ, ਜਿਹੜਾ ਵੀ ਖੁਦਾ ਨਾ ਖਾਸਤਾ ਕੋਈ ਹਸਪਤਾਲ ਤੁਹਾਡਾ ਆਪਣਾ ਵਾਰਸ ਆਉਂਦਾ, ਤੁਹਾਡਾ ਕੋਈ ਭੈਣ ਭਾਈ ਉਹਦਾ, ਤੁਸੀਂ ਉਹਨਾਂ ਤੁਸੀਂ ਜਾਗੋ, ਤੁਸੀਂ ਅਵੇਅਰ ਹੋ, ਜਾਗਰੂਕ ਹੋ। ਮੈਂ ਕਿੰਨੀਆਂ ਗੱਲਾਂ ਬੋਲਿਆ ਹੋਇਆ, ਚਿੱਠੀ ਦਿੱਤੀ ਹੋਈ ਹੈ ਸਾਲਟ ਲਿਖਾਉਣ ਲਈ ਡਾਕਟਰ ਦੇ ਵਿੱਚੋਂ। ਮੈਂ ਗੱਲ ਅੰਦਰ ਵੀ ਬੈਠੇ ਨੇ ਕੀਤੀ ਸੀ, ਮੈਂ ਕਿਹਾ ਤੁਸੀਂ ਉਹ ਦਵਾਈ ਲਿਖਦੇ ਜਿਹੜੀ ਤੁਹਾਡੇ ਹਸਪਤਾਲ 'ਚੋਂ ਮਿਲਦੀ ਹੈ, ਬਾਹਰੋਂ ਮਿਲਦੀ ਨਹੀਂ। ਇਹ ਗੱਲਾਂ ਕੌਣ ਕਰੂਗਾ? ਮੈਂ ਇਕੱਲਾ ਥੋੜੀ ਲੜੂੰਗਾ ਪੂਰੇ ਪੰਜਾਬ ਜਾ ਕੇ। ਮੈਂ ਸਾਰੇ ਗੱਲਾਂ ਉਹਨੂੰ ਸਮਝਾ ਰਿਹਾ। ਜਿਹੜੀ ਗੱਲ ਬੇਤੁਕੀ ਗੱਲ ਆ ਨਾ ਕਿ ਹਸਪਤਾਲ ਸੀਲ ਕਰਾ ਦਿਓ, ਇਹ ਨਹੀਂ ਹੋਣਾ, ਸਰਕਾਰ ਨੇ ਕਰਨਾ ਹੈ, ਇਹ ਲੀਗਲੀ ਕਾਰਵਾਈ ਹੈ।
ਉਹ ਨਾ ਕਰੋ,
ਤੁਸੀਂ ਐਂ ਕਰੋ, ਆਪਾਂ ਸੜਕ ਵੀ ਜਾਮ ਕਰ ਦਿੰਦੇ ਆ, ਦਸ ਦਿਨ ਬੈਠੇ ਰਹੋ ਤਾਂ ਵੀ ਹਸਪਤਾਲ ਸੀਲ ਨਹੀਂ ਹੋਣਾ।
ਨਹੀਂ ਹੋਣਾ। ਸੱਚਾਈ ਆ ਜਿਹੜੀ
ਜਿਹੜੀ ਸੱਚਾਈ ਆ ਯਾਰ ਉਸ ਗੱਲ ਤੇ ਆਓ। ਐਵੇਂ ਜਿਹੜੀਆਂ ਬੇਤੁਕੀਆਂ ਬੇਦਲੀਲਾਂ ਗੱਲਾਂ ਉਹ ਕਿਉਂ ਕਰਦੇ ਆ? ਇੰਨਾ ਥੋੜਾ ਕਿ ਉਹਨਾਂ ਨੇ ਮਾਫੀ ਵੀ ਮੰਗ ਲਈ, ਉਹਨਾਂ ਨੇ ਇਲਾਜ ਵੀ ਉਹ ਕਰਤਾ, ਤੇ ਹੋਰ ਕੀ ਰਹਿ ਗਿਆ ਪਿੱਛੇ?
ਸਾਰਾ ਲਾਈਵ ਚੱਲਦਾ ਯਾਰ।
ਜ਼ਿੰਮੇਵਾਰੀ ਚੱਕ ਲਈ, ਤਿੰਨ ਬੰਦਿਆਂ ਦੀ ਟੀਮ ਬਣ ਗਈ। ਇਹ ਤਾਂ ਹੋਇਆ, ਉਹ ਇੰਨਾ ਕੁ ਵੀ ਤਾਂ ਹੋਇਆ ਜੇ ਤੁਸੀਂ ਆ ਭਰਾ ਇਕੱਠੇ ਹੋਏ ਆ ਚਾਰ। ਇਕੱਲੇ ਕਹਿੰਦੇ ਕੋਈ ਨਹੀਂ ਪਹੁੰਚਦਾ ਇੱਥੇ।
ਇਹ ਨਾ ਨਾ ਹੋਵੇ ਦੂਜਿਆਂ ਦੀ ਛਿੱਲ ਲਾ ਦੇਣ ਜਿਹੜੇ ਉੱਥੇ ਪਏ ਆ ਅੰਦਰ, ਉਹਨਾਂ ਦਾ ਵੀ।
ਛਿੱਲ ਲਾਉਣਗੇ, ਜੇ ਤੁਸੀਂ ਨਹੀਂ ਜਾਗੋਗੇ ਲਾਉਣਗੇ, ਛਿੱਲ ਲਹਿੰਦੀ ਹੋਣੀ ਹੈ। ਮੈਂ ਇਹੀ ਗੱਲ ਕਹਿਣਾ, ਇਹ ਅਸੀਂ ਪਿੰਡੋਂ ਪਿੰਡੀ ਸਾਡੇ ਜ਼ਿਲ੍ਹੇ 'ਚ ਬਠਿੰਡੇ ਮਾਨਸੇ ਤੋਰ ਲਈਆਂ ਕਮੇਟੀਆਂ ਬਣਾ ਰਹੇ ਆ। ਹਰ ਪਿੰਡ ਦੇ ਵਿੱਚ ਦਸ ਦਸ ਮੈਂਬਰੀ ਕਮੇਟੀ ਬਣਾ ਲਓ। ਤੁਹਾਡੇ ਪਿੰਡਾਂ ਦਾ ਕੋਈ ਮਰੀਜ਼ ਦਾਖਲ ਹੁੰਦਾ ਨਾ, ਮਗਰ ਆਓ, ਪਤਾ ਕਰੋ ਕਿਹੜੀ ਦਵਾਈ ਲੱਗ ਰਹੀ ਹੈ, ਕਿਹੜਾ ਇਲਾਜ ਕਰਦੇ, ਕਿੱਥੋਂ ਦਵਾਈ ਹੁੰਦੀ, ਕਿੰਨੀ ਮਹਿੰਗੀ ਸਸਤੀ ਹੈ। ਇਹ ਲੁੱਟ ਫੇਰ ਰੁਕਣੀ ਹੈ। ਇਹ ਕੈਂਸਰ ਦੀਆਂ ਗੱਲਾਂ ਮੈਂ ਉਹਨਾਂ ਨੂੰ ਸੁਣਾ ਕੇ ਹਟਿਆ ਕਿ ਕਿਵੇਂ ਲੱਖਾਂ ਰੁਪਏ ਦੀ ਲੁੱਟ ਹੈ, ਸਟੰਟ 'ਚ ਕਿਵੇਂ ਲੱਖਾਂ ਦੀ ਲੁੱਟ ਹੈ, ਪੈਕੇਜ 'ਚ ਕਿਵੇਂ ਲੱਖਾਂ ਦੀ ਲੁੱਟ ਹੈ। ਇਹ ਕੌਣ ਰੋਕੂ? ਯਕਦਮ ਨਹੀਂ ਰੁਕਣੀਆਂ ਗੱਲਾਂ ਇਹ। ਇਹ ਭਰਾਵਾ ਜਾਗਣਾ ਪੈਣਾ। ਇਹ ਗੱਲ ਦਾ ਨਾ ਖੜਾ ਕਰੋ ਵੀ ਐਂ ਕਰ ਦਿਓ, ਐਂ ਕਰ ਦਿਓ। ਟੀਮਾਂ ਬਣਾਓ, ਪਿੰਡਾਂ 'ਚ ਕਮੇਟੀਆਂ ਬਣਾਓ, ਲੋੜ ਹੀ ਨਾ ਪਵੇ। ਇਹ ਗੱਲ ਅਸੀਂ ਅੰਦਰ ਵੀ ਕਰਕੇ ਆਏ ਆ। ਤੁਹਾਨੂੰ ਵੀ ਮੈਂ ਕਹਿੰਦਾ, ਕਿਸੇ ਪਿੰਡ ਦਾ ਸ਼ਹਿਰ ਦਾ ਬੰਦਾ ਕਿਸੇ ਹਸਪਤਾਲ ਦੇ ਵਿੱਚ ਦਾਖਲ ਹੈ, ਤੁਸੀਂ ਉਹਦੇ ਮਗਰ ਪਤਾ ਲੈਣ ਜਾ ਸਕਦੇ ਹੋ, ਤੁਹਾਡਾ ਹੱਕ ਹੈ, ਕੋਈ ਵੀ ਆ ਸਕਦਾ ਹੈ, ਰੋਕੂਗਾ ਨਹੀਂ। ਪਰ ਮਕਸਦ ਕੀ ਹੈ ਉੱਥੇ ਜਾ ਕੇ? ਮਿਸਬਿਹੇਵ ਨਹੀਂ ਕਰਨਾ, ਬਦਤਮੀਜ਼ੀ ਨਹੀਂ ਕਰਨੀ, ਉਹ ਨਾ ਕਰਿਓ। ਆਪਾਂ ਨਹੀਂ ਚਾਹੁੰਦੇ ਆਪਣੇ ਤੇ ਇਹ ਕੱਲ ਨੂੰ ਇਹ ਲੇਬਲ ਲਾਉਣ ਵੀ ਇਹ ਗੁੰਡਾਗਰਦੀ ਕਰਨ ਆਉਂਦੇ ਆ, ਇਹ ਧੱਕੇਸ਼ਾਹੀ ਕਰਨ ਆਉਂਦੇ ਆ। ਪਿਆਰ ਨਾਲ ਸਲੀਕੇ ਨਾਲ ਗੱਲ ਕੀਤੀ ਜਾ ਸਕਦੀ ਹੈ। ਆਪਣੇ ਕੋਲ ਠੋਸ ਸਬੂਤ ਸੀ ਤਾਂ ਆਪਾਂ ਇਕੱਠੇ ਹੋ ਗਿਆ ਜਾਂ ਮਸਲਾ ਹੱਲ ਹੋ ਗਿਆ ਕਿ ਨਹੀਂ ਹੋ ਗਿਆ?
ਨਿਬੇੜ ਦੇ। ਠੀਕ ਹੈ ਵੀਰ, ਆਪਣੀਆਂ ਗੱਲਾਂ ਲਿਖਤੀ ਹੋ ਗਈਆਂ ਨੇ, ਇਹ ਪ੍ਰਸ਼ਾਸਨ ਨੂੰ ਦੇ ਦਿੱਤੀਆਂ ਜਾਣੀਆਂ ਨੇ।
ਫਤਿਹ ਬੁਲਾਈਏ।
ਇਹ ਤੋਂ ਇਲਾਵਾ ਕੋਈ ਹੋਰ ਗੱਲਬਾਤ ਹੈ, ਮੈਂ ਫੇਰ ਕਹਿਣਾ, ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਔਰ ਤਹਾਂ ਪੋਤੇ ਖੜੇ ਹੋ, ਜਗਰਾਉਂ ਵਾਲੇ ਹੋ, ਆਲੇ ਦੁਆਲੇ ਪਿੰਡਾਂ ਤੋਂ ਆਏ ਆ, ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਲੁੱਟ ਦੇ ਜ਼ੁਲਮ ਦੇ ਖਿਲਾਫ ਇਕੱਠੇ ਹੋਏ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਠੀਕ ਹੈ ਜੀ, ਧੰਨਵਾਦ।